ਸਰ, ਸਿਵਲ ਹਸਪਤਾਲ ਦੇ ਆਰਥੋ ਵਿਭਾਗ ਦੀ ਜਾਂਚ ਬਿਠਾਈ ਗਈ ਹੈ, ਕੀ ਪੂਰਾ ਮਾਮਲਾ ਕੀ ਆ, ਕੀ ਸ਼ਿਕਾਇਤ ਆਈ ਸੀ?
ਜੇ ਇੱਕ ਐਕਸੀਡੈਂਟ ਵਾਲਾ ਮਰੀਜ਼ 15 ਦਿਨ ਉੱਥੇ ਰੁਲਦਾ ਹਸਪਤਾਲ ਦੇ ਵਿੱਚ, ਇਹ ਗੈਰ ਮਨੁੱਖੀ ਹੈ। ਤੇ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਹੈ। 2023 ਹੈ ਵੀ ਉਹਦੇ 'ਚ ਕਿੰਨੇ ਮਰੀਜ਼ ਆਏ ਹੱਡੀਆਂ ਦੇ, ਆਰਥੋ ਦੇ, ਤੇ ਉਹਨਾਂ ਦੇ ਵਿੱਚ ਕੀ ਕਹਿੰਦੇ ਹੁੰਦੇ ਆ, ਕਿੰਨਿਆਂ ਦਾ ਆਯੁਸ਼ਮਾਨ ਦਾ ਇਲਾਜ ਹੋਇਆ, ਕੀ ਇਹੋ ਜਿਹਾ ਮਰੀਜ਼ ਤਾਂ ਨਹੀਂ ਜਿਹਨੂੰ ਆਯੁਸ਼ਮਾਨ ਦਾ ਲਾਭ ਮਿਲ ਸਕਦਾ ਸੀ, ਅਸੀਂ ਦਿੱਤਾ ਨਹੀਂਗਾ, ਤੇ ਕਿੰਨੇ ਦਿਨਾਂ ਬਾਅਦ ਮਰੀਜ਼ ਦਾ ਆਪਰੇਸ਼ਨ ਹੋਇਆ ਜਾਂ ਨਹੀਂ ਵੀ ਹੋਇਆ, ਮਰੀਜ਼ ਨੂੰ ਕਿਸ ਮਜਬੂਰੀ ਵਸ ਹਸਪਤਾਲ ਚੋਂ ਜਾਣਾ ਪਿਆ। ਇੱਕ ਸਿਸਟਮ ਨੂੰ ਐਨਾਲਾਈਜ਼ ਕਰਨ ਦੇ ਲਈ ਅਸੀਂ ਕਿਹਾ ਵੀ ਕਿਸ ਪੱਧਰ ਤੇ ਜਿਹੜਾ ਇਹ ਲੈਕੂਨਾ ਰਹਿੰਦਾ, ਕਿਸ ਪੱਧਰ ਤੇ ਘਾਟ ਰਹਿੰਦੀ ਹੈ।
ਲੁਧਿਆਣਾ ਦੇ ਸਿਵਲ ਹਸਪਤਾਲ ਦੇ ਆਰਥੋ ਵਿਭਾਗ ਦੀ ਜਾਂਚ ਬਿਠਾਈ ਗਈ ਆ, ਤਿੰਨ ਮੈਂਬਰੀ ਕਮੇਟੀ ਜਿਹੜੀ ਆ ਉਹ ਜਾਂਚ ਕਰ ਰਹੀ ਆ। ਪੂਰਾ ਮਾਮਲਾ ਕੀ ਆ? ਲੁਧਿਆਣਾ ਦੇ ਸਿਵਲ ਸਰਜਨ ਡਾਕਟਰ ਜਸਬੀਰ ਸਿੰਘ ਔਲਖ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਸਿਵਲ ਹਸਪਤਾਲ ਦੇ ਆਰਥੋ ਵਿਭਾਗ ਦੀ ਜਾਂਚ ਬਿਠਾਈ ਗਈ ਆ, ਕੀ ਪੂਰਾ ਮਾਮਲਾ ਕੀ ਆ, ਕੀ ਸ਼ਿਕਾਇਤ ਆਈ ਸੀ ਇਹਦੀ?
ਦਰਅਸਲ ਸਾਡੇ ਇੱਕ ਰਿਟਾਇਰਡ ਸਿਵਲ ਸਰਜਨ ਨੇ, ਉਹਨਾਂ ਦਾ ਮੈਨੂੰ ਇੱਕ ਮੈਸੇਜ ਆਇਆ ਸੀਗਾ ਕਿ ਉਹਨਾਂ ਦਾ ਕੋਈ ਨੋਨ ਪੇਸ਼ੈਂਟ ਆ ਜਿਹੜਾ 19 ਦਸੰਬਰ ਤੋਂ ਉੱਥੇ ਦਾਖਲ ਹੈ, ਤਾਂ ਵੀ ਉਹਦਾ ਇਲਾਜ ਨਹੀਂ ਹੋ ਰਿਹਾ, ਬੜੀ ਦੇਰ ਤੋਂ ਲਮਕ ਰਿਹਾ ਹੈ। ਤੇ ਫਿਰ ਮੈਂ ਐਸਐਮਓ ਸਾਹਿਬ ਨੂੰ ਇਹਦੇ ਬਾਰੇ ਰਿਪੋਰਟ ਮੰਗੀ, ਤਾਂ ਮੇਰੇ ਕਹਿਣ ਤੋਂ ਬਾਅਦ ਉਸ ਮਰੀਜ਼ ਦਾ 5 ਜਨਵਰੀ ਨੂੰ, ਯਾਨੀ ਕਿ ਤਕਰੀਬਨ 15 ਦਿਨਾਂ ਬਾਅਦ ਉਹਦਾ ਆਪਰੇਸ਼ਨ ਹੋਇਆ। ਤੇ ਮੈਨੂੰ ਸੱਚੀ ਗੱਲ ਹੈ ਇਸ ਚੀਜ਼ ਤੇ ਜਾਪਿਆ ਕਿ ਇਹ ਇੱਕ ਸੀਰੀਅਸ ਮੁੱਦਾ ਹੈ। ਜੇ ਇੱਕ ਐਕਸੀਡੈਂਟ ਵਾਲਾ ਮਰੀਜ਼ 15 ਦਿਨ ਉੱਥੇ ਰੁਲਦਾ ਹਸਪਤਾਲ ਦੇ ਵਿੱਚ, ਇਹ ਗੈਰ ਮਨੁੱਖੀ ਹੈ। ਤੇ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਜਿਹੜੀ ਕਿ ਸਾਰੇ ਪਹਿਲੂਆਂ ਦੀ ਜਾਂਚ ਕਰੇਗੀ। ਤਕਰੀਬਨ 1 ਸਾਲ ਦਾ ਜਿਹੜਾ ਪਿਛਲਾ 2023 ਹੈ ਵੀ ਉਹਦੇ 'ਚ ਕਿੰਨੇ ਮਰੀਜ਼ ਆਏ ਹੱਡੀਆਂ ਦੇ, ਆਰਥੋ ਦੇ, ਤੇ ਉਹਨਾਂ ਦੇ ਵਿੱਚ ਕੀ ਕਹਿੰਦੇ ਹੁੰਦੇ ਆ, ਕਿੰਨਿਆਂ ਦਾ ਆਯੁਸ਼ਮਾਨ ਦਾ ਇਲਾਜ ਹੋਇਆ, ਕੀ ਇਹੋ ਜਿਹਾ ਮਰੀਜ਼ ਤਾਂ ਨਹੀਂ ਜਿਹਨੂੰ ਆਯੁਸ਼ਮਾਨ ਦਾ ਲਾਭ ਮਿਲ ਸਕਦਾ ਸੀ, ਅਸੀਂ ਦਿੱਤਾ ਨਹੀਂਗਾ, ਤੇ ਕਿੰਨੇ ਦਿਨਾਂ ਬਾਅਦ ਮਰੀਜ਼ ਦਾ ਆਪਰੇਸ਼ਨ ਹੋਇਆ ਜਾਂ ਨਹੀਂ ਵੀ ਹੋਇਆ, ਮਰੀਜ਼ ਨੂੰ ਕਿਸ ਮਜਬੂਰੀ ਵਸ ਹਸਪਤਾਲ ਚੋਂ ਜਾਣਾ ਪਿਆ, ਇਹ ਸਾਰੇ ਪਹਿਲੂਆਂ ਦੀ। ਤੇ ਇਹਦੇ ਵਿੱਚ ਇਹ ਹੈ ਕਿ ਸਿਰਫ ਇਹ ਨਹੀਂ ਹੈਗਾ ਕਿ ਹੱਡੀਆਂ ਦੇ ਡਾਕਟਰਾਂ ਦੇ ਖਿਲਾਫ ਹੈ, ਉਹ ਇੱਕ ਸਿਸਟਮ ਨੂੰ ਐਨਾਲਾਈਜ਼ ਕਰਨ ਦੇ ਲਈ ਅਸੀਂ ਕਿਹਾ ਵੀ ਕਿਸ ਪੱਧਰ ਤੇ ਜਿਹੜਾ ਇਹ ਲੈਕੂਨਾ ਰਹਿੰਦਾ, ਕਿਸ ਪੱਧਰ ਤੇ ਘਾਟ ਰਹਿੰਦੀ ਹੈ, ਤਾਂ ਕਿ ਅਸੀਂ ਉਹਨੂੰ ਰੈਕਟੀਫਾਈ ਕਰ ਸਕੀਏ।
ਸਰ, ਮਰੀਜ਼ ਨੂੰ ਕਿਸ ਤਰ੍ਹਾਂ ਦੀ ਪ੍ਰੋਬਲਮ ਸੀ ਜਿਹੜੀ ਉਹਦਾ ਟ੍ਰੀਟਮੈਂਟ ਨਹੀਂ ਕੀਤਾ ਗਿਆ?
ਉਹਦੀ ਹੱਡੀ ਟੁੱਟੀ ਹੋਈ ਸੀ ਐਕਸੀਡੈਂਟ ਦੇ ਵਿੱਚ, ਉਹਦਾ ਇਲਾਜ ਨਹੀਂ ਸੀ ਹੋਇਆ। ਉਹਦਾ ਹੁਣ 5 ਜਨਵਰੀ ਨੂੰ ਉਹਦਾ ਆਪਰੇਸ਼ਨ ਹੋ ਗਿਆ।
ਬਾਜੂ ਦੀ ਹੱਡੀ ਟੁੱਟੀ ਸੀ?
ਨਹੀਂ, ਉਹਦੀ ਲੱਤ ਦੀ ਹੱਡੀ ਟੁੱਟੀ ਹੋਈ ਸੀ।
ਸਰ, ਕਿਹੜੇ ਕਿਹੜੇ ਅਫਸਰ ਜਿਹੜੇ ਨੇ ਹੁਣ ਜਾਂਚ ਕਰ ਰਹੇ ਨੇ, ਕੀ ਸਮਾਂ ਕੋਈ ਨਿਰਧਾਰਿਤ ਕੀਤਾ ਗਿਆ ਇਸ ਜਾਂਚ 'ਚ?
ਇਹਦੇ ਵਿੱਚ ਮੈਂ ਤਿੰਨ ਸੀਨੀਅਰ ਮੈਡੀਕਲ ਅਫਸਰ ਨੇ, ਡਾਕਟਰ ਹਰਿੰਦਰ ਸਿੰਘ ਸੂਦ, ਡਾਕਟਰ ਦਵਿੰਦਰ ਕੁਮਾਰ ਤੇ ਡਾਕਟਰ ਰਮੇਸ਼ ਕੁਮਾਰ, ਇਹਨਾਂ ਦੇ ਆਧਾਰ ਤੇ ਇੱਕ ਪੈਨਲ ਬਣਾਇਆ। ਉਹਨਾਂ ਨੂੰ ਕਿਹਾ ਪਹਿਲਾਂ ਅਕਤੂਬਰ, ਨਵੰਬਰ ਤੇ ਦਸੰਬਰ ਦਾ ਜਿਹੜਾ ਇੱਕ ਪ੍ਰੀਲਿਮਿਨਰੀ ਤੁਸੀਂ ਰਿਪੋਰਟ ਤਿਆਰ ਕਰੋ, ਤੇ ਉਸ ਤੋਂ ਬਾਅਦ ਜੇ ਕੁਝ ਉਹਦੇ ਚ ਨਿਕਲਦਾ, ਪ੍ਰਾਈਮਾ ਫੇਸੀ ਸਾਨੂੰ ਮਿਲਦਾ, ਤਾਂ ਅਸੀਂ ਇਹਦੀ ਹੋਰ ਵਿਸਤਾਰ ਦੇ ਵਿੱਚ ਜਾਂਚ ਕਰਾਂਗੇ।
ਇਹ ਜਾਂਚ ਕਿਸ ਤਰ੍ਹਾਂ ਦੀ ਹੋਵੇਗੀ? ਜਿਹੜੀ ਤਿੰਨ ਮੈਂਬਰੀ ਕਮੇਟੀ ਹੈ, ਕਿਸ ਤਰ੍ਹਾਂ ਦੀ ਜਾਂਚ ਕਰੇਗੀ? ਉੱਥੇ ਡਾਕੂਮੈਂਟ ਚੈੱਕ ਕਰੇਗੀ, ਕੀ ਕੀ ਚੈੱਕ ਕਰੇਗੀ ਉਸ 'ਚ?
ਨੈਚੁਰਲੀ ਉਹ ਸਾਰੇ ਉਹਨਾਂ ਦੇ ਇੰਡੋਰ ਦਾ ਰਿਕਾਰਡ ਚੈੱਕ ਕਰੇਗੀ ਕਿ ਕਿੰਨੇ ਮਰੀਜ਼ ਆਏ, ਕਿਹੜੇ ਕਿਹੜੇ ਮਰੀਜ਼ ਆਏ, ਉਹਨਾਂ ਦਾ ਟ੍ਰੀਟਮੈਂਟ ਹੋਇਆ ਜਾਂ ਨਹੀਂ ਹੋਇਆ, ਜੇ ਟ੍ਰੀਟਮੈਂਟ ਹੋਇਆ ਆਯੁਸ਼ਮਾਨ ਦੇ ਅੰਡਰ ਹੋਇਆ, ਕਿ ਟ੍ਰੀਟਮੈਂਟ ਦੇ ਦੌਰਾਨ ਪੇਸ਼ੈਂਟ ਲੰਬਾ ਸਮਾਂ ਤਾਂ ਨਹੀਂ ਉਹਨੂੰ ਵੇਟ ਕਰਨੀ ਪਈ, ਜਾਂ ਜਿਵੇਂ ਪਹਿਲਾਂ ਕਿਹਾ ਕਿ ਪੇਸ਼ੈਂਟ ਨੂੰ ਮਜਬੂਰੀ ਦੇ ਵਸ ਹਸਪਤਾਲ ਚੋਂ ਜਾ ਕੇ ਕਿਤੇ ਪ੍ਰਾਈਵੇਟ ਤਾਂ ਨਹੀਂ ਇਲਾਜ ਕਰਾਉਣਾ ਪਿਆ, ਤੇ ਦੂਜੀ ਗੱਲ ਇਹ ਹੈ ਕਿ ਜੇ ਉਹਦੇ ਕੋਲੇ ਕਾਰਡ ਸੀ, ਕਿ ਵਾਕਈ ਉਹਨੂੰ ਕਾਰਡ ਦਾ ਲਾਭ ਮਿਲਿਆ ਜਾਂ ਨਹੀਂ ਮਿਲਿਆ। ਤੇ ਦੂਜੀ ਗੱਲ ਇਹ ਹੈ ਕਿ ਜਿਹੜੀ ਆਯੁਸ਼ਮਾਨ ਭਾਰਤ ਸਰਬੱਤ ਸਿਹਤ ਬੀਮਾ ਯੋਜਨਾ ਹੈ, ਇਹ ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਤੇ ਪੁੰਨ ਅਤੇ ਫਲੀਆਂ ਵਾਲਾ ਸੌਦਾ ਹੈ। ਇਹਦੇ ਅਧੀਨ ਅਸੀਂ ਪ੍ਰਤੀ ਪਰਿਵਾਰ 5 ਲੱਖ ਦਾ ਪ੍ਰਤੀ ਸਾਲ ਪਰਿਵਾਰ ਨੂੰ ਇੱਕ ਮੁਫਤ ਇਲਾਜ ਦੀ ਸਹੂਲਤ ਦੇਣੀ ਹੁੰਦੀ ਹੈ ਤੇ ਉਹਦੇ ਇਵਜ਼ ਵਿੱਚ ਜਿਸ ਵੀ ਬਿਮਾਰੀ ਦਾ ਅਸੀਂ ਇਲਾਜ ਕਰਦੇ ਹਾਂ ਇਸ ਸਕੀਮ ਦੇ ਅਧੀਨ, ਤਾਂ ਉਹਦੇ ਵਿੱਚ ਜਿਹੜਾ ਉਹ ਨਿਰਧਾਰਤ ਪੈਕੇਜ ਹੁੰਦਾ, ਉਹਦੀ ਜਿੰਨੀ ਰਕਮ ਹੁੰਦੀ ਹੈ, ਜਿਵੇਂ ਉਦਾਹਰਨ ਦੇ ਤੌਰ ਤੇ ਮੈਂ ਦੱਸਦਾ ਹੁੰਦਾ ਕਿ ਬੱਚੇਦਾਨੀ ਦਾ ਆਪਰੇਸ਼ਨ ਕਰੀਏ ਜੇ ਆਯੁਸ਼ਮਾਨ ਦੇ ਅਧੀਨ, ਤਾਂ 20,000 ਰੁਪਇਆ ਹਸਪਤਾਲ ਦੇ ਅਕਾਊਂਟ 'ਚ ਬੀਮਾ ਕੰਪਨੀ ਵੱਲੋਂ ਆਉਂਦਾ ਹੈ। ਇਸ ਤਰ੍ਹਾਂ ਔਰਥੋ ਦੇ ਕੇਸਾਂ ਦਾ ਵੀ ਆਉਂਦਾ, ਬਾਕੀ ਸਪੈਸ਼ਲਟੀਆਂ ਦੇ ਕੇਸਾਂ ਦਾ ਵੀ ਆਉਂਦਾ ਹੈ। ਵੀ ਇਸ ਦੇ ਨਾਲ ਮਰੀਜ਼ ਦਾ ਤਾਂ ਨੁਕਸਾਨ ਹੋਇਆ ਹੀ ਹੈ, ਕਿ ਹਸਪਤਾਲ ਨੂੰ ਕਿੰਨਾ ਵਿੱਤੀ ਘਾਟਾ ਪਿਆ, ਫਾਈਨੈਂਸ਼ੀਅਲ ਲਾਸ ਹੋਇਆ, ਇਹਦਾ ਵੀ ਅਸੀਂ ਜਾਂਚ ਕਰਾਂਗੇ।
ਸਰ, ਸਿਵਲ ਹਸਪਤਾਲ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਿਹਾ, ਕੋਈ ਨਾ ਕੋਈ ਕਦੀ ਪ੍ਰੋਬਲਮ ਉੱਥੇ ਖੜੀ ਰਹਿੰਦੀ ਹੈ। ਸੋ ਉੱਥੇ ਬਾਕੀ ਡਿਪਾਰਟਮੈਂਟ ਵੀ ਹੈਗੇ ਨੇ, ਉਹਨਾਂ ਦੀ ਵੀ ਜਾਂਚ ਜਿਹੜੀ ਕੀਤੀ ਜਾਵੇਗੀ ਔਰਥੋ ਤੋਂ ਇਲਾਵਾ?
ਬਿਲਕੁਲ ਕੀਤੀ ਜਾਏਗੀ। ਮੈਂ MCH ਦਾ ਵੀ ਰਾਊਂਡ ਕੀਤਾ, ਉੱਥੇ ਵੀ ਜਿਹੜੀਆਂ ਕਮੀਆਂ ਪੇਸ਼ੀਆਂ ਪਾਈਆਂ ਗਈਆਂ ਨੇ, ਉਹ ਵੀ ਮੈਂ SMO ਸਾਹਿਬਾਨ ਨੂੰ ਕਿਹਾ ਵੀ ਉਹਨਾਂ ਨੂੰ ਦੂਰ ਕੀਤਾ ਜਾਵੇ। ਜੇ ਸਾਨੂੰ ਕਿਤੇ ਹੋਰ ਸ਼ਿਕਾਇਤ ਆਊਗੀ, ਅਸੀਂ ਉੱਥੇ ਵੀ ਪ੍ਰੋਪਰ ਉਹਦੀ ਜਾਂਚ ਵੀ ਕਰਾਂਗੇ ਤੇ ਲੋੜੀਂਦੀ ਕਾਰਵਾਈ ਵੀ ਕਰਾਂਗੇ।
ਜਾਂਚ ਦੇ ਵਿੱਚ ਅਗਰ ਕਿਸੇ ਦੀ ਕਮੀ ਗਲਤੀ ਪਾਈ ਜਾਂਦੀ ਹੈ ਤਾਂ ਉਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਹੁਣ ਕੀਤੀ ਜਾਵੇਗੀ?
ਉਹ ਜੋ ਵੀ ਬਣਦੀ ਕਾਰਵਾਈ ਹੈ ਨਿਯਮਾਂ ਅਨੁਸਾਰ, ਜਿਹੜੇ ਸਿਵਲ ਸਰਵਿਸ ਰੂਲਜ਼ ਨੇ, ਉਹਨਾਂ ਅਨੁਸਾਰ ਜਿਹੜੀ ਕਾਰਵਾਈ ਬਣਦੀ ਹੋਈ, ਅਸੀਂ ਉਹ ਰਿਕਮੈਂਡ ਕਰਕੇ ਆਪਣੇ ਉੱਚ ਅਧਿਕਾਰੀਆਂ ਨੂੰ ਭੇਜਾਂਗੇ।
ਸੋ ਬਿਲਕੁਲ ਜਿਵੇਂ ਕਿ ਜਾਣਕਾਰੀ ਜਿਹੜੇ ਸਿਵਲ ਸਰਜਨ ਲੁਧਿਆਣਾ ਨੇ ਉਹਨਾਂ ਨੇ ਦਿੱਤੀ ਹੈ ਕਿ ਔਰਥੋ ਵਿਭਾਗ ਦੇ ਵਿੱਚ ਇੱਕ ਪੇਸ਼ੈਂਟ ਜਿਹੜਾ ਵਾ, ਜਿਸ ਦਾ ਟ੍ਰੀਟਮੈਂਟ ਸਮੇਂ ਸਿਰ ਨਹੀਂ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਜਿਹੜੀ ਹੈ ਜਾਂਚ ਬਿਠਾਈ ਗਈ ਹੈ। ਤਿੰਨ ਮੈਂਬਰੀ ਕਮੇਟੀ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਅਗਰ ਕੋਈ ਵੀ ਗਲਤੀ ਪਾਈ ਗਈ, ਕਿਸੇ ਵੀ ਅਧਿਕਾਰੀ ਦੀ ਗਲਤੀ ਪਾਈ ਗਈ, ਤਾਂ ਉਸ ਦੇ ਉੱਤੇ ਸਖਤ ਜਿਹੜੀ ਹੈ ਕਾਰਵਾਈ ਉਹ ਕੀਤੀ ਜਾਵੇਗੀ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦਰੂ, Jagbani ਟੀਵੀ, ਲੁਧਿਆਣਾ।